ਨੌਜਵਾਨ ਹੱਥ ਖੜੇ ਕਰਕੇ ਸ਼੍ਰੋਮਣੀ ਅਕਾਲੀ ਦਲ। ਧੰਨਵਾਦ ਜੀ। ਹੁਣ ਤੁਹਾਡੇ ਨਾਲ ਸਾਡੇ ਬਹੁਤ ਹੀ ਹਰਮਨ ਪਿਆਰੇ ਉਮੀਦਵਾਰ ਸਰਦਾਰ ਮਨਜੀਤ singh ਜੀ ਮੰਨਾ ਤੁਹਾਡੇ ਨਾਲ ਸੰਬੋਧਿਤ ਹੋਣਗੇ, ਆਪਣੇ ਵਿਚਾਰ ਪ੍ਰਗਟ ਕਰਨਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਕਲਗੀ ਵਾਲੇ ਪਾਤਸ਼ਾਹ ਦੇ ਪੁੱਤਰ ਆਂ, ਪੁੱਤਰ। ਤੇ ਸਾਡੇ ਪਿੰਡ ਦਾ ਬਹੁਤ ਹੀ ਜ਼ਿਆਦਾ ਇੱਕ ਦੂਜੇ ਨਾਲ ਪ੍ਰੇਮ ਆ ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਉਹੋ ਜਿਹੀ ਗੱਲਬਾਤ ਹੋਏ। ਪਰ ਮੈਂ ਇਹਨਾਂ ਵੀਰਾਂ ਨੂੰ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਜਿੱਦਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਚੋਰੀ ਕੀਤਾ ਗਿਆ ਤੇ ਪਿੰਡ ਜੋਧਪੁਰ ਦੇ ਵਿੱਚ ਮੈਂ ਆਪ ਗਿਆ। ਗੱਲ ਸੁਣ ਲਓ, ਕਿਸੇ ਨੇ ਕੋਈ ਗੱਲਬਾਤ ਨਹੀਂ ਕਰਨੀ, ਸ਼ਾਂਤੀ ਰੱਖਣੀ ਆ। ਤੇ ਮੈਂ ਉਸ ਟਾਈਮ ਉੱਥੇ ਹਾਂ ਤੇ ਜਦੋਂ ਉਹ ਸਾਰਾ ਪਿੰਡ ਸਰਸੇ ਵਾਲੇ ਦਾ ਵਾ, ਤੇ ਜਦੋਂ ਇਹਨਾਂ ਨੇ ਕੀਤੀ ਗੱਲ ਤੇ ਅਸੀਂ ਪਿੰਡ ਦੀ ਪੰਚਾਇਤ ਤੇ ਪਰਚੇ ਕਰਾਉਣ ਲੱਗੇ ਤੇ ਇਹਨਾਂ ਨੇ ਸਾਨੂੰ ਨਾ ਪੰਜਾਬ ਪੁਲਿਸ ਸਰਕਾਰ ਨੇ ਗਾਂਹ ਨਹੀਂ ਜਾਣ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਬਰਗਾੜੀ ਕਾਂਡ ਹੋਇਆ, ਉਹੋ ਹੀ ਗੁਰੂ ਸਾਹਿਬ ਦਾ ਜਿਹਨੂੰ ਚੋਰੀ ਕੀਤਾ ਸੀ, ਉਹੋ ਹੀ ਉਹਨਾਂ ਦੇ ਅੰਗ ਪਾੜ ਕੇ ਤੇ 120 ਅੰਗ ਜਿਹੜੇ ਗੁਰੂ ਸਾਹਿਬ ਦੇ ਗਲੀ 'ਚ ਖਿਲਾਰੇ ਗਏ। ਤੇ ਜਦੋਂ ਖਿਲਾਰੇ ਗਏ ਤੇ ਫਿਰ ਸਾਨੂੰ ਉੱਥੇ 40,000 ਦਾ ਇਕੱਠ ਹੋਇਆ ਤੇ ਉਸ ਇਕੱਠ ਦੇ ਵਿੱਚ ਮੈਂ ਹਾਂ, ਮੈਂ ਆਪ ਮੈਂ ਉਹ ਗੱਲ ਕਰੂੰਗਾ ਜਿਹੜੀ ਇਹਨਾਂ ਅੱਖਾਂ ਨਾਲ ਤੇ ਇਹਨਾਂ ਕੰਨਾਂ ਨਾਲ ਹੋਈ ਆ। ਦੂਜੀ ਗੱਲ ਨਹੀਂ ਕਰੂੰਗਾ ਜਿਹੜੀ ਐਵੇਂ ਹਵਾ ਦੇ ਵਿੱਚ ਮਾਰੀ ਜਾਊਗੀ, ਉਹ ਨਹੀਂ ਗੱਲ ਕਰੂੰਗਾ। ਪਰ ਅਸੀਂ ਕਲਗੀ ਵਾਲੇ ਪਾਤਸ਼ਾਹ ਦੇ ਪੁੱਤਰ ਆ। ਜਦੋਂ ਸਵੇਰੇ ਜਾਪ ਸਾਹਿਬ ਦਾ ਪਾਠ ਹੋਇਆ ਤੇ ਜਪਜੀ ਸਾਹਿਬ ਸ਼ੁਰੂ ਹੋਇਆ ਤੇ ਇਹਨਾਂ ਨੇ ਸਾਨੂੰ ਗੋਲੀਆਂ ਮਾਰੀਆਂ ਤੇ ਇਹਨਾਂ ਨੇ ਸਾਡੇ ਦੇ ਅੱਥਰੂ ਗੈਸ ਸੁੱਟੇ ਤੇ ਚਾਰ ਚੁਫੇਰੇ ਘੇਰ ਕੇ ਸਾਨੂੰ ਕੁੱਟਿਆ ਗਿਆ ਤੇ ਸਾਡੇ ਦੋ singh ਸ਼ਹੀਦ ਕੀਤੇ ਗਏ।
ਬੋਲੇ ਸੋ ਨਿਹਾਲ।
ਸ਼ਹੀਦ ਕੀਤੇ ਗਏ। ਤੇ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਜੇ ਏਡੇ ਵੱਡੇ ਮਹਾਰਾਜਾ ਰਣਜੀਤ singh ਦਾ ਰਾਜ ਕਰ ਰਹੇ ਆ ਤੇ ਫਿਰ ਉਸ ਟਾਈਮ ਗੁਰੂ ਸਾਹਿਬ ਦਾ ਜਗਤਾਰ singh ਹਵਾਰੇ ਵਰਗੇ ਨੂੰ ਜਾਂ ਜਗਤਾਰ singh ਤਾਰੇ ਵਰਗੇ ਨੂੰ ਬਾਹਰ ਬਾਹਰ ਦੇ ਚੋਂ ਫੜ ਸਕਦੇ ਆ ਤੇ ਇਹਨਾਂ ਕੋਲ ਦੋਸ਼ੀ ਨਹੀਂ ਫੜੇ ਗਏ। ਕੀ ਗੱਲ ਆ? ਕੀ ਕਸੂਰ ਕੀ ਆ ਇਹਨਾਂ ਨੂੰ? ਮੈਂ ਇਹ ਪੁੱਛਣਾ ਚਾਹੁੰਦਾ ਵਾਂ। ਇਸ ਕਰਕੇ ਬੇਨਤੀ ਆ ਵੀ ਅਸੀਂ ਸ਼ਾਂਤੀ ਭੰਗ ਨਹੀਂ ਕਰਨਾ ਚਾਹੁੰਦੇ, ਪਰ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ ਇਹਨਾਂ ਦੀ ਮਨਾਹੀ ਕਰ ਰਹੇ ਆ, ਅਸੀਂ ਇਹਨਾਂ ਨੂੰ ਵੋਟ ਨਹੀਂ ਪਾਉਣੀ, ਇਹਨਾਂ ਨੂੰ ਨਹੀਂ ਪਾਉਣੀ। ਗੁਰੂ ਘਰ।